Muktsar Sahib ਦੀ ਪਾਵਨ ਪਵਿੱਤਰ ਧਰਤੀ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਉਹ ਪਾਵਨ ਪਵਿੱਤਰ ਧਰਤੀ ਜਿੱਥੇ 40 ਮੁਕਤਿਆਂ ਨੂੰ ਸਮਰਪਿਤ ਮਾਘੀ ਦਾ ਜੋੜ ਮੇਲਾ ਜਿਹੜਾ ਹਰ ਸਾਲ ਜਿਹੜਾ Sri Muktsar Sahib ਵਿਖੇ ਮਨਾਇਆ ਜਾਂਦਾ, ਉੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਗੁਰਦੁਆਰਾ ਬਾਬਾ ਨੈਣਾ ਸਿੰਘ ਜੀ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਵਿਸ਼ਾਲ ਮਹੱਲਾ ਸਾਰੇ ਤਰਨੇ ਦਲਾਂ ਵੱਲੋਂ ਜਿਹੜਾ ਤੇ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਆਰੰਭ ਹੋਇਆ। ਸਾਰੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਮਹੱਲੇ ਦੇ ਵਿੱਚ ਸਾਰੇ ਹੁੰਮ ਹਮਾ ਕੇ ਦਰਸ਼ਨ ਦਿਦਾਰੇ ਕਰੋ। ਨਾਲ ਹੀ ਬੇਨਤੀ, ਆਪਾਂ ਜਿੱਥੇ Sri Muktsar Sahib ਦੇ ਦਰਸ਼ਨ ਕਰਦੇ, ਉੱਥੇ ਆਪਾਂ ਅੰਮ੍ਰਿਤ ਵੀ ਛਕੀਏ ਗੁਰੂ ਦਾ। ਅੰਮ੍ਰਿਤ ਛਕ ਕੇ ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ। ਤਿਆਰ ਬਰ ਤਿਆਰ ਹੋਵੋ ਚੜ੍ਹਦੀ ਕਲਾ ਦੇ ਵਿੱਚ।